ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਜਿੰਨੀ ਦੇਰ ਤੱਕ ਆਪਾਂ ਗੱਲ ਨੂੰ ਪੂਰਾ ਨਹੀਂ ਸੁਣਦੇ, ਉਨੀ ਦੇਰ ਸਾਨੂੰ ਸਮਝ ਨਹੀਂ ਲੱਗਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਨਿਰਾਸ਼ ਨੇ ਅਤੇ ਹਰ ਵੇਲੇ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੇ ਕਿ ਵਾਹਿਗੁਰੂ ਜੀ, ਤੁਸੀਂ ਤਾਂ ਸਾਡੀ ਅਰਦਾਸ ਬੇਨਤੀ ਨਹੀਂ ਸੁਣਦੇ, ਤੁਸੀਂ ਤਾਂ ਸਾਡੇ ਉੱਤੇ ਮਿਹਰ ਨਹੀਂ ਕਰਦੇ। ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਭਰੋਸੇ ਵਾਲਿਆਂ ਦੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਕਿੰਜ ਕਿਰਪਾ ਕਰਦੇ ਨੇ, ਦੁੱਖ ਦੀ ਘੜੀ ਦੇ ਵਿੱਚ ਕਿੰਜ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਰੱਖਿਆ ਕਰਦੇ ਨੇ, ਇਹ ਸਾਰੀ ਗੱਲਬਾਤ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਆ। ਇਹ ਕਹਾਣੀ ਨੂੰ ਸੁਣ ਕੇ ਸਾਡਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਉੱਤੇ ਭਰੋਸਾ ਹੋਰ ਵੀ ਪੱਕਾ ਹੋ ਜਾਂਦਾ ਹੈ। ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਵਿੱਚ ਕੀ ਕਮੀਆਂ ਨੇ, ਅਸੀਂ ਕਿੰਜ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਕੇ ਕਿੰਨੀ ਵੱਡੀ ਗਲਤੀ ਕਰਦੇ ਹਾਂ। ਤਾਂ ਇਹ ਸਾਰੀ ਗੱਲਬਾਤ ਸਾਨੂੰ ਅੱਜ ਦੀ ਵੀਡੀਓ ਦੇ ਵਿੱਚ ਇਸ ਕਹਾਣੀ ਦੇ ਵਿੱਚੋਂ ਪਤਾ ਲੱਗੇਗੀ। ਆਓ ਕਹਾਣੀ ਸ਼ੁਰੂ ਕਰਦੇ ਹਾਂ।
ਇੱਦਾਂ ਹੀ ਕਹਿੰਦੇ ਇੱਕ ਮਨੁੱਖ ਹਰ ਵੇਲੇ ਪਰਮਪਿਤਾ ਪ੍ਰਮਾਤਮਾ ਨੂੰ ਯਾਦ ਕਰਦਾ ਅਤੇ ਇੱਕੋ ਅਰਦਾਸ ਬੇਨਤੀ ਕਰਦਾ ਕਿ ਪ੍ਰਮਾਤਮਾ ਜੀ ਮੈਨੂੰ ਦਰਸ਼ਨ ਦਿਓ। ਕਹਿੰਦੇ ਇੱਕ ਦਿਨ ਪ੍ਰਮਾਤਮਾ ਉਹਦੀ ਭਗਤੀ ਤੋਂ ਖੁਸ਼ ਹੋ ਗਏ ਅਤੇ ਉਹਨੂੰ ਦਰਸ਼ਨ ਦੇਣ ਆ ਗਏ। ਦਰਸ਼ਨ ਦੇ ਕੇ ਕਿਹਾ ਕਿ ਦੱਸ ਪੁੱਤਰ, ਤੈਨੂੰ ਕੀ ਚਾਹੀਦਾ ਏ? ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਪਰਮਪਿਤਾ ਪ੍ਰਮਾਤਮਾ ਜੀ, ਮੈਨੂੰ ਕੋਈ ਵੀ ਦੁਨਿਆਵੀ ਸੁੱਖ ਦਾਤ ਨਹੀਂ ਚਾਹੀਦੀ, ਮੈਨੂੰ ਤੁਹਾਡਾ ਸਾਥ ਚਾਹੀਦਾ। ਬਸ ਤੁਸੀਂ ਹਰ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਰਹਿਣਾ, ਕਿਉਂਕਿ ਜੇ ਤੁਸੀਂ ਨਾਲ ਹੋ ਤਾਂ ਫਿਰ ਸਭ ਕੁਝ ਠੀਕ ਹੋਵੇਗਾ। ਤੇ ਕਹਿੰਦੇ ਪ੍ਰਮਾਤਮਾ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ ਵੀ ਠੀਕ ਆ, ਮੈਂ ਤੈਨੂੰ ਵਰ ਦਿੰਨਾ ਵੀ ਮੈਂ ਹਰ ਘੜੀ ਹਰ ਸਥਿਤੀ ਦੇ ਵਿੱਚ ਤੇਰੇ ਨਾਲ ਹੋਵਾਂਗਾ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਮੈਂ ਇਸ ਤਰ੍ਹਾਂ ਕਿੰਜ ਮੰਨ ਲਵਾਂ ਕਿ ਤੁਸੀਂ ਮੇਰੇ ਨਾਲ ਹੋ, ਕੋਈ ਮੈਨੂੰ ਸਬੂਤ ਕੋਈ ਨਿਸ਼ਾਨੀ ਦੱਸੋ। ਤਾਂ ਪ੍ਰਮਾਤਮਾ ਜੀ ਕਹਿਣ ਲੱਗੇ ਵੀ ਦੇਖ, ਜਦੋਂ ਤੂੰ ਚੱਲੇਗਾ ਤੁਰੇਗਾ ਨਾ, ਤੇਰੇ ਕਦਮਾਂ ਦੇ ਨਿਸ਼ਾਨ ਦੇ ਨਾਲ ਨਾਲ ਦੋ ਕਦਮਾਂ ਦੇ ਨਿਸ਼ਾਨ ਹੋਰ ਬਣਨਗੇ ਅਤੇ ਉਹ ਦੋ ਕਦਮਾਂ ਦੇ ਨਿਸ਼ਾਨ ਮੇਰੇ ਹੋਣਗੇ, ਤੂੰ ਬੇਫਿਕਰ ਹੋ ਜਾਵੀਂ।
ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਵੀ ਠੀਕ ਆ, ਦੇਖਦੇ ਆ ਕਿ ਤੁਸੀਂ ਆਪਣਾ ਵਾਅਦਾ ਕਿੰਨਾ ਨਿਭਾਉਂਦੇ ਹੋ। ਕਹਿੰਦੇ ਅਗਲਾ ਦਿਨ ਹੋਇਆ, ਚੱਲਦਾ ਜਾ ਰਿਹਾ ਸੀ, ਜਦੋਂ ਪਿੱਛੇ ਮੁੜ ਕੇ ਦੇਖਦਾ ਤਾਂ ਉਹਦੇ ਕਦਮਾਂ ਦੇ ਨਿਸ਼ਾਨ ਦੇ ਨਾਲ ਦੋ ਕਦਮਾਂ ਦੇ ਨਿਸ਼ਾਨ ਹੋਰ ਸੀ। ਤੇ ਕਹਿੰਦੇ ਬੜਾ ਖੁਸ਼ ਹੋਇਆ ਕਿ ਪਰਮ ਪਿਤਾ ਪਰਮਾਤਮਾ ਮੇਰੇ ਅੰਗ ਸੰਗ ਨੇ, ਮੇਰੇ ਨਾਲ ਨੇ, ਕੋਈ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਕਹਿੰਦੇ ਇਸੇ ਤਰ੍ਹਾਂ ਦਿਨ, ਮਹੀਨੇ, ਸਾਲ ਬੀਤ ਗਏ, ਹਾਲਾਤ ਸਥਿਤੀਆਂ ਬਦਲ ਗਈਆਂ। ਉਸ ਮਨੁੱਖ ਦੇ ਉੱਤੇ ਦੁੱਖ ਦੀ ਘੜੀ ਆ ਗਈ, ਮਾੜਾ ਸਮਾਂ ਆ ਗਿਆ ਅਤੇ ਮਾੜੇ ਸਮੇਂ ਦੇ ਵਿੱਚ ਸਾਰੇ ਦੋਸਤ ਮਿੱਤਰ, ਰਿਸ਼ਤੇਦਾਰ, ਭੈਣ ਭਰਾ ਸਾਥ ਛੱਡ ਗਏ। ਕਹਿੰਦੇ ਜਦ ਅੱਜ ਉਹਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਹਦੇ ਪਿੱਛੇ ਕਦਮਾਂ ਦੇ ਨਿਸ਼ਾਨ ਹੀ ਨਹੀਂ ਸੀ। ਤੇ ਕਹਿੰਦੇ ਉਸ ਮਨੁੱਖ ਦੀ ਹਿੰਮਤ, ਹੌਸਲਾ ਟੁੱਟ ਗਿਆ। ਉਹਨੂੰ ਬੜਾ ਦੁੱਖ ਹੋਇਆ ਕਿ ਦੁਨੀਆ ਨੇ ਸਾਥ ਛੱਡਿਆ, ਕੋਈ ਗੱਲ ਨਹੀਂ, ਪਰ ਪਰਮ ਪਿਤਾ ਪਰਮਾਤਮਾ ਨੇ ਵੀ ਆਪਣਾ ਵਾਅਦਾ ਤੋੜ ਦਿੱਤਾ। ਪਰਮਾਤਮਾ ਜੀ ਤਾਂ ਕਹਿੰਦੇ ਸੀ ਕਿ ਮੈਂ ਹਮੇਸ਼ਾ ਤੇਰੇ ਅੰਗ ਸੰਗ ਆ, ਤੇਰੇ ਨਾਲ ਆ, ਪਰ ਅੱਜ ਉਹ ਵੀ ਮੇਰੇ ਨਾਲ ਨਹੀਂ ਆ। ਕਹਿੰਦੇ ਬੜਾ ਹੀ ਦੁਖੀ, ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ, ਪਰਮਾਤਮਾ ਨੂੰ ਕਿਹਾ ਕਿ ਮੈਨੂੰ ਦਰਸ਼ਨ ਦਿਓ, ਮੈਂ ਤੁਹਾਡੇ ਤੋਂ ਕੁਝ ਸਵਾਲਾਂ ਦੇ ਜਵਾਬ ਮੰਗਣੇ ਆ। ਕਹਿੰਦੇ ਪਰਮਾਤਮਾ ਜੀ ਫਿਰ ਆਪਣੇ ਪਿਆਰੇ ਦੇ ਆਖੇ ਲੱਗ ਕੇ ਦਰਸ਼ਨ ਦੇਣ ਦੇ ਲਈ ਆ ਗਏ। ਤੇ ਕਹਿੰਦੇ ਪਰਮਾਤਮਾ ਨੂੰ ਕਹਿਣ ਲੱਗਾ ਕਿ ਪਰਮਾਤਮਾ, ਤੁਸੀਂ ਵੀ ਇਹ ਦੁਨੀਆ ਵਰਗੇ ਨਿਕਲੇ, ਦੁੱਖ ਦੀ ਘੜੀ ਦੇ ਵਿੱਚ, ਸੁੱਖ ਦੀ ਘੜੀ ਦੇ ਵਿੱਚ ਹਮੇਸ਼ਾ ਮੇਰੇ ਨਾਲ ਰਹੇ, ਪਰ ਜਦੋਂ ਹੀ ਦੁੱਖ ਦੀ ਘੜੀ ਆਈ ਤਾਂ ਇਹ ਦੁਨੀਆ ਦੇ ਵਾਂਗ ਮੇਰਾ ਸਾਥ ਛੱਡ ਕੇ ਪਾਸਾ ਵਟ ਲਿਆ। ਤੇ ਪਰਮਾਤਮਾ ਕਹਿਣ ਲੱਗੇ ਵੀ ਤੈਨੂੰ ਕਿਹਨੇ ਕਿਹਾ ਮੈਂ ਤੇਰਾ ਸਾਥ ਛੱਡਤਾ? ਮੈਂ ਤਾਂ ਹਮੇਸ਼ਾ ਤੇਰੇ ਨਾਲ ਆ, ਤੇਰੇ ਅੰਗ ਸੰਗ ਆ। ਤੇ ਕਹਿੰਦੇ ਉਹ ਮਨੁੱਖ ਕਹਿਣ ਲੱਗਾ ਕਿ ਜੇ ਪ੍ਰਮਾਤਮਾ ਜੀ ਤੁਸੀਂ ਮੇਰੇ ਨਾਲ ਹੋ ਤੇ ਫਿਰ ਤੁਹਾਡੇ ਕਦਮਾਂ ਦੇ ਨਿਸ਼ਾਨ ਕਿੱਥੇ ਚਲੇ ਗਏ? ਹੁਣ ਮੈਨੂੰ ਤੁਹਾਡੇ ਕਦਮਾਂ ਦੇ ਨਿਸ਼ਾਨ ਦਿਸਦੇ ਹੀ ਨਹੀਂ। ਤਾਂ ਪਰਮਾਤਮਾ ਨੇ ਕਿਹਾ, ਮੇਰੇ ਕਦਮਾਂ ਦੇ ਨਿਸ਼ਾਨ ਤਾਂ ਹਰ ਵੇਲੇ ਤੇਰੇ ਨਾਲ ਨਾਲ ਚੱਲਦੇ ਆ। ਉਹ ਮਨੁੱਖ ਨੇ ਕਿਹਾ ਕਿ ਨਹੀਂ ਪਰਮਪਿਤਾ ਪਰਮਾਤਮਾ ਜੀ, ਦੁੱਖ ਦੀ ਘੜੀ ਦੇ ਵਿੱਚ ਸਿਰਫ ਤੇ ਸਿਰਫ ਮੇਰੇ ਪੈਰ ਆ, ਤੁਸੀਂ ਮੇਰਾ ਸਾਥ ਛੱਡ ਗਏ ਹੋ। ਤਾਂ ਪਰਮਪਿਤਾ ਪਰਮਾਤਮਾ ਨੇ ਕਿਹਾ, ਮੂਰਖਾ, ਜਦੋਂ ਸੁੱਖ ਦੀ ਘੜੀ ਸੀ ਨਾ, ਉਦੋਂ ਮੈਂ ਤੇਰੇ ਨਾਲ ਨਾਲ ਚੱਲਦਾ ਸੀ, ਇਸ ਕਰਕੇ ਤੈਨੂੰ ਮੇਰੇ ਕਦਮਾਂ ਦੇ ਨਿਸ਼ਾਨ ਦਿਸ ਰਹੇ ਸੀ। ਹੁਣ ਦੁੱਖ ਦੀ ਘੜੀ ਆਈ ਤਾਂ ਤੈਨੂੰ ਤਾਂ ਮੈਂ ਆਪਣੀ ਗੋਦ ਵਿੱਚ ਚੁੱਕ ਲਿਆ, ਤਾਂ ਜੋ ਇਹ ਦੁੱਖ ਦੀ ਘੜੀ ਤੇਰਾ ਵਾਲ ਵੀ ਵਿੰਗਾ ਨਾ ਕਰ ਪਵੇ। ਹੁਣ ਇਹ ਜੋ ਕਦਮਾਂ ਦੇ ਨਿਸ਼ਾਨ ਤੈਨੂੰ ਦਿਸਦੇ ਆ ਨਾ, ਇਹ ਸਿਰਫ ਮੇਰੇ ਆ, ਤੂੰ ਤਾਂ ਮੇਰੀ ਗੋਦ ਵਿੱਚ ਆ, ਤੈਨੂੰ ਫਿਕਰ ਚਿੰਤਾ ਕਿਸ ਗੱਲ ਦੀ? ਕਹਿੰਦੇ ਜਦੋਂ ਉਸ ਮਨੁੱਖ ਨੇ ਇਹ ਗੱਲ ਸੁਣੀ, ਬੜਾ ਸ਼ਰਮਿੰਦਾ ਹੋਇਆ, ਪ੍ਰਮਾਤਮਾ ਜੀ ਤੋਂ ਮਾਫੀ ਮੰਗੀ ਕਿ ਹੇ ਪਰਮਪਿਤਾ ਪਰਮਾਤਮਾ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਉੱਤੇ ਸ਼ੱਕ ਕੀਤਾ, ਤੁਹਾਡੀ ਕਿਰਪਾ ਉੱਤੇ ਸ਼ੱਕ ਕੀਤਾ। ਕਹਿੰਦੇ ਮਾਫੀਆਂ ਮੰਗਣ ਲੱਗਾ। ਤੇ ਇਹੋ ਗਲਤੀ ਆਪਾਂ ਕਰਦੇ ਹਾਂ, ਆਪਾਂ ਰੋਜ਼-ਰੋਜ਼ ਪਰਮਪਿਤਾ ਪਰਮਾਤਮਾ ਨੂੰ ਯਾਦ ਜ਼ਰੂਰ ਕਰਦੇ ਹਾਂ, ਪਰ ਆਪਣੇ ਪਰਮਾਤਮਾ ਦੇ ਉੱਤੇ ਭਰੋਸਾ ਨਹੀਂ ਕਰਦੇ। ਇਸੇ ਕਰਕੇ ਤਾਂ ਡੋਲ ਜਾਂਦੇ ਹਾਂ। ਪਰ ਜੇਕਰ ਸਾਡਾ ਭਰੋਸਾ ਪੱਕਾ ਹੋਵੇ ਤਾਂ ਫਿਰ ਕਦੇ ਵੀ ਸਾਡੀ ਹਿੰਮਤ ਹੌਸਲਾ ਡਗਮਗਾਉਂਦਾ ਨਹੀਂ, ਅਸੀਂ ਡੋਲਦੇ ਨਹੀਂ ਆ। ਫਿਰ ਤਾਂ ਸਾਨੂੰ ਪਤਾ ਹੋਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਨਾਲ ਆ। ਤਾਂ ਫਿਰ ਆਪਾਂ ਵੀ ਆਪਣਾ ਭਰੋਸਾ ਪੱਕਾ ਕਰਨਾ ਹੈ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਪ੍ਰਤੀ, ਤਾਂ ਹੀ ਸਾਡਾ ਬੇੜਾ ਪਾਰ ਹੋਵੇਗਾ।
ਭਰੋਸੇ ਵਾਲਿਆਂ ਦੇ ਬੇੜੇ ਹਮੇਸ਼ਾ ਪਾਰ ਹੁੰਦੇ ਆਏ ਆ। ਤਾਂ ਭਰੋਸਾ ਰੱਖ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਤਾਂ ਸਤਿਗੁਰ ਸੱਚੇ ਪਾਤਸ਼ਾਹ ਕਦੀ ਤੱਤੀ ਵਾ ਵੀ ਨਹੀਂ ਲੱਗਣ ਦਿੰਦੇ। ਦੁੱਖ ਸੁੱਖ ਦੀ ਘੜੀ ਦੇ ਵਿੱਚ ਹਮੇਸ਼ਾ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ, ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਆ। ਪ੍ਰਮਾਤਮਾ ਹਰ ਵੇਲੇ ਸਾਡੇ ਅੰਗ ਸੰਗ ਆ। ਜਦੋਂ ਵੀ ਜ਼ਿੰਦਗੀ ਵਿੱਚ ਕੋਈ ਦੁੱਖ ਆਉਂਦਾ ਹੈ, ਮੁਸੀਬਤ ਆਉਂਦੀ ਹੈ, ਤਾਂ ਕਦੇ ਵੀ ਡੋਲਣਾ ਨਹੀਂ, ਇਹ ਦੁਨੀਆ ਵੱਲ ਨਹੀਂ ਭੱਜਣਾ, ਸਿੱਧੇ ਆਪਣੇ ਪਰਮਪਿਤਾ ਪਰਮਾਤਮਾ ਵੱਲ ਭੱਜਣਾ ਹੈ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੀ ਆ, ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਰੱਖਿਆ ਕਰਨਗੇ। ਦੁੱਖ ਦੀ ਘੜੀ ਦੇ ਵਿੱਚ ਆਪਣਾ ਨਿਤ ਨੇਮ ਵਧਾ ਦੇਣਾ ਚਾਹੀਦਾ ਹੈ, ਭਾਵ ਕਿ ਜਿੰਨਾ ਕੁ ਪਹਿਲਾਂ ਯਾਦ ਕਰਦੇ ਆ ਨਾ, ਉਹਦੇ ਨਾਲੋਂ ਸਮਾਂ ਦੁੱਗਣਾ ਕਰ ਦਿਓ। ਦੁੱਖ ਦੀ ਘੜੀ ਦੇ ਵਿੱਚ ਉਹ ਦੁੱਖ ਦੀ ਘੜੀ ਬਾਰੇ ਨਹੀਂ ਸੋਚਦੇ ਰਹਿਣਾ, ਪਰਮਾਤਮਾ ਬਾਰੇ ਸੋਚਣਾ ਹੈ। ਪਰਮਾਤਮਾ ਆਪੇ ਹੀ ਰਾਹ ਬਣਾ ਦੇਣਗੇ, ਜਿਹੜੇ ਰਾਹ ਸਾਨੂੰ ਉਸ ਦੁੱਖ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਦੇਣਗੇ। ਤਾਂ ਬਸ ਇਹ ਸਭ ਕੁਝ ਤਾਂ ਹੋਵੇਗਾ ਜਦੋਂ ਸਾਡਾ ਭਰੋਸਾ ਪੱਕਾ ਹੋਵੇਗਾ, ਸਾਡੀ ਰੋਜ਼-ਰੋਜ਼ ਅਰਦਾਸ ਬੇਨਤੀ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਹੋਵੇਗੀ।
ਜਦੋਂ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਬਜਾਏ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਾਂਗੇ, ਕਿਉਂਕਿ ਸ਼ੁਕਰਾਨੇ ਦੇ ਵਿੱਚ ਬਹੁਤ ਤਾਕਤ ਆ। ਮਹਾਂਪੁਰਖ ਜੀ ਕਹਿੰਦੇ ਸ਼ੁਕਰਾਨਾ ਭਾਵ ਕਿ ਜਦੋਂ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ ਕਰਦੇ ਆ ਤਾਂ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਅਸੀਂ ਗੁਰੂ ਚਰਨਾਂ ਦੇ ਨਾਲ ਜੁੜਦੇ ਆ, ਪਰ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਸਾਡੇ ਗੁਰੂ ਦੇ ਸੋਹਣੇ ਚਰਨਾਂ ਤੋਂ ਦੂਰ ਲੈ ਜਾਂਦੇ ਆ। ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਵਾਲੇ ਮਨੁੱਖ ਹਮੇਸ਼ਾ ਖਾਲੀ ਰਹਿੰਦੇ ਆ ਅਤੇ ਸ਼ੁਕਰਾਨਾ ਕਰਨ ਵਾਲੇ ਮਨੁੱਖਾਂ ਦੇ ਘਰ ਦੇ ਵਿੱਚ ਬਰਕਤ ਦਿਨੋਂ ਦਿਨ ਵੱਧਦੀ ਆ। ਤਾਂ ਫਿਰ ਆਓ ਆਪਾਂ ਵੀ ਅੱਜ ਤੋਂ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਸੋ ਅੱਜ ਦੀ ਇਹ ਜੋ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਨਾ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਇਹਦੀ ਸਿੱਖਿਆ ਬਹੁਤ ਵੱਡੀ ਆ। ਆਪਾਂ ਨੂੰ ਇਹ ਸਿਖਾਉਂਦੀ ਆ ਕਿ ਅਸੀਂ ਭਾਵੇਂ ਜਿੰਨੇ ਮਰਜ਼ੀ ਗਿਲੇ ਸ਼ਿਕਵੇ ਸ਼ਿਕਾਇਤਾਂ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਕਰਦੇ ਰਹੀਏ, ਪਰ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਬਹੁਤ ਪਿਆਰ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਹਰ ਵੇਲੇ ਸਾਡੇ ਅੰਗ ਸੰਗ ਨੇ। ਅਸੀਂ ਹੀ ਉਹਨਾਂ ਨੂੰ ਮਹਿਸੂਸ ਨਹੀਂ ਕਰ ਪਾਉਂਦੇ, ਕਿਉਂਕਿ ਸਾਡੀਆਂ ਅੱਖਾਂ ਦੇ ਉੱਤੇ ਵਿਸ਼ੇ ਵਿਕਾਰਾਂ ਦੀ ਪੱਟੀ ਬੰਨੀ ਆ। ਜਿੱਦਣ ਹੀ ਵਿਸ਼ੇ ਵਿਕਾਰਾਂ ਦੀ ਪੱਟੀ ਖੁੱਲ੍ਹ ਗਈ, ਮਾਲਕ ਦੇ ਚਰਨਾਂ ਦੇ ਨਾਲ ਜੁੜ ਗਏ, ਫਿਰ ਅਹਿਸਾਸ ਹੋਣਾ ਵੀ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੋਂ ਦੂਰ ਨਹੀਂ ਹਨ, ਸਾਡੇ ਅੰਗ ਸੰਗ ਨੇ।